ਸਿਲਕ ਪਸ਼ਮੀਨੇ ਤੇ ਬਣਿਆ ਸੂਟ ਆ, ਤੁਸੀਂ ਨਾਰਮਲ ਪਸ਼ਮੀਨੇ ਤੇ ਵੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਮਸ਼ੀਨ ਐਮਬਰਾਇਡਰੀ ਆਏਗੀ। ਇਹ ਕੋਟ ਸੈੱਟ ਦੀ ਤਰ੍ਹਾਂ ਸਟਿਚ ਕੀਤੇ ਹੋਏ ਆ, ਬਟ ਆਪਾਂ ਤੁਹਾਨੂੰ ਵਰਕ ਕਰਕੇ ਦੇਵਾਂਗੇ, ਤੁਸੀਂ ਸੂਟ ਦੀ ਤਰ੍ਹਾਂ ਵੀ ਇਹਨਾਂ ਨੂੰ ਸਟਿਚ ਕਰ ਸਕਦੇ ਹੋ। ਸਾਰੇ ਹੀ ਪਾਰਟੀ ਵੇਅਰ ਡਿਜ਼ਾਈਨਰ ਸੂਟ ਹੋਣਗੇ। ਔਰ ਇਹ ਆਲਰੇਡੀ ਜਿੰਨੇ ਹੁਣ ਸੂਟ ਦਿਖਾ ਰਹੇ ਹਾਂ, ਪ੍ਰਾਈਜ਼ ਮੈਂਸ਼ਨ ਕਰ ਰਹੇ ਹਾਂ, ਸਾਰੇ ਆਪਣੇ ਕੋਲ ਰੈਡੀ ਹੈਗੇ ਨੇ। ਆਰੀ ਵਰਕ ਦਾ ਕੰਮ ਆਊਗਾ ਜੀ ਇਹਨਾਂ ਦੇ ਨਾਲ। ਵਿਸਕੋਸ ਔਰਗੈਂਜ਼ਾ, ਟਿਸ਼ੂ ਔਰਗੈਂਜ਼ਾ ਦਾ ਫੈਬਰਿਕ ਦੇ ਉੱਪਰ ਵਰਕ ਕੀਤਾ ਹੋਇਆ, ਨਾਲ ਦੁਪੱਟਿਆਂ ਤੇ ਵੀ ਵਰਕ ਕੀਤਾ ਹੋਇਆ ਵਾ। ਇਹਨਾਂ ਨਾਲ ਦੁਪੱਟੇ ਨਹੀਂ ਹੈਗੇ, ਸਾਰਾ ਮਸ਼ੀਨ ਐਮਬਰਾਇਡਰੀ ਦਾ ਕੰਮ ਕੀਤਾ ਹੋਇਆ। ਇਹ ਵੀ ਹੈਵੀ ਹੈਂਡ ਵਰਕ ਦੇ ਸੂਟ ਨੇ। ਇਹਨਾਂ ਦੇ ਅਲੱਗ-ਅਲੱਗ ਪ੍ਰਾਈਸ ਹੋਣਗੇ ਡਿਜ਼ਾਈਨ ਦੇ ਅਕੋਰਡਿੰਗ, ਜਿਸ ਤਰ੍ਹਾਂ ਦੇ ਡਿਜ਼ਾਈਨ ਹੋਣਗੇ। ਔਰ ਇਹ ਵੀ ਡਿਫਰੈਂਟ ਜਿਹੀ ਸਟਾਈਲ ਦੇ ਵਿੱਚ ਬਹੁਤ ਹੀ ਸੋਹਣਾ ਯੂਨੀਕ ਜਿਹਾ ਪੀਸ ਬਣਿਆ ਹੋਇਆ। ਹੈਵੀ ਬ੍ਰਾਈਡਲ ਵਾਸਤੇ ਲੈਣੇ ਹੋਣ ਸੂਟ ਤਾਂ ਬਹੁਤ ਸੋਹਣੇ ਸੂਟ ਆਏ ਬਹੁਤ ਘੱਟ ਪ੍ਰਾਈਸ ਦੇ ਵਿੱਚ। ਫਰੰਟ ਬਹੁਤ ਜ਼ਿਆਦਾ ਹੈਵੀ, ਇਸ ਤਰ੍ਹਾਂ ਸਲੀਵਸ ਤੇ ਪੌਂਚੇ ਵੀ ਹੈਵੀ ਬਣੇ ਹੋਏ ਨੇ। ਤਕਰੀਬਨ ਪੂਰਾ ਸੂਟ ਬਹੁਤ ਜ਼ਿਆਦਾ ਹੈਵੀ ਹੈ। ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ।